ਜਿਹੜੇ ਲੇਬਰ ਕਲਾਸ ਦੇ ਲੋਕ ਆ, ਉਹਨਾਂ ਨੂੰ ਕੋਈ ਵੀਹ ਰੁਪਏ ਦੀ ਪੁੜੀ ਦਿੰਦੇ ਆ, ਕੋਈ ਦਸ ਰੁਪਏ ਦੀ, ਕੋਈ ਪੰਜਾਹ ਰੁਪਏ ਦੀ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਦੇ ਆ ਉਹਨਾਂ ਨੂੰ। ਇੱਕ ਤਾਂ ਯੂਪੀ ਦੇ ਰਹਿਣ ਵਾਲੀ ਤੇ ਇੱਕ ਤਿੰਨ ਲੇਡੀਜ਼ ਹੈ, ਇਹ, ਇੱਕ ਜੈਂਟਸ ਤੇ ਇੱਕ ਪੱਛ ਵੈਸਟ ਬੰਗਾਲ ਤੋਂ ਆ। ਤੇ ਇਹ ਉਹਨਾਂ ਨੇ ਹੁਣ ਜੋਤਰਾਮ ਕਲੋਨੀ ਦੇ ਵਿੱਚ ਆਪਣੀ ਰਿਹਾਇਸ਼ ਰੱਖੀ ਹੋਈ ਆ ਉੱਥੇ। ਜੇ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਆ ਨਸ਼ਾ ਵੇਚਦਾ ਜਾਂ ਕੋਈ ਲੇਡੀ ਨਸ਼ਾ ਵੇਚਦੀ ਆ, ਉਹ ਪੁਲਿਸ ਨੂੰ ਗੁਪਤ ਤੌਰ ਤੇ ਸੂਚਨਾ ਦੇਣ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੁਲਿਸ ਨੇ ਇੱਕ ਵਾਰੀ ਇਹ ਸਾਬਤ ਕਰ ਦਿੱਤਾ ਫਿਰ ਕਿ ਜੇ ਪੁਲਿਸ ਚਾਹਵੇ ਤਾਂ ਕੀ ਨਹੀਂ ਕਰ ਸਕਦੀ। ਇੱਕ ਘੰਟੇ ਦੇ ਵਿੱਚ ਪੁਲਿਸ ਨੇ ਉਹ ਔਰਤ ਲੱਭ ਕੇ ਗ੍ਰਿਫਤਾਰ ਕਰ ਲਈ ਜਿਸ ਦੀ ਨਸ਼ਾ ਵੇਚਦੀ ਦੀ ਵੀਡੀਓ ਵਾਇਰਲ ਹੋਈ ਸੀ, ਤੇ ਪੁਲਿਸ ਨੇ ਸਿਰਫ ਉਹ ਹੀ ਨਹੀਂ ਲੱਭੀ, ਘੰਟੇ ਦੇ ਵਿੱਚ ਵਿੱਚ ਉਸ ਦੇ ਬਾਕੀ ਸਾਥੀ ਵੀ ਲੱਭ ਲਏ ਤੇ ਉਹਨਾਂ ਕੋਲੋਂ ਛੇ ਸੌ ਪੱਚੀ ਗ੍ਰਾਮ ਦੇ ਕਰੀਬ ਗਾਂਜਾ ਵੀ ਬਰਾਮਦ ਕਰ ਲਿਆ ਤੇ ਉਹਨਾਂ ਕੋਲੋਂ ਇੱਕ ਨਿਵੇਕਲੀ ਚੀਜ਼ ਫੜੀ ਗਈ ਜਿਹੜੀ ਆਮ ਤੌਰ ਤੇ ਨਸ਼ਾ ਵੇਚਣ ਵਾਲਿਆਂ ਕੋਲੋਂ ਨਹੀਂ ਮਿਲਦੀ। ਉਸ ਕੋਲੋਂ ਚਿਲਮਾਂ ਫੜੀਆਂ ਗਈਆਂ ਇੱਕ ਸੌ ਵੀਹ। ਇਹ ਜਿਹੜੇ ਪੂਰਾ ਗਰੋਹ ਸੀ ਚਾਰਾਂ ਵਿਅਕਤੀਆਂ ਦਾ, ਜਿਹਦੇ ਵਿੱਚ ਤਿੰਨ ਔਰਤਾਂ ਤੇ ਇੱਕ ਪੁਰਸ਼ ਸੀ, ਉਹ ਪੰਜਾਬ ਦੇ ਦੂਸਰੇ ਸੂਬਿਆਂ ਤੋਂ ਆ ਕੇ ਇੱਥੇ ਵਸੇ ਸੀ, ਮਜ਼ਦੂਰੀ ਕਰਦੇ ਸੀ ਤੇ ਨਾਲ ਦੀ ਨਾਲ ਇਸ ਕੰਮ ਵਿੱਚ ਵੀ ਲੱਗੇ ਹੋਏ ਸੀ। ਇਹ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਇਹ ਜਿਹੜੀਆਂ ਚਿਲਮਾਂ ਉਹਨਾਂ ਕੋਲੋਂ ਫੜੀਆਂ ਗਈਆਂ, ਇਹ ਚਿਲਮਾਂ ਵੀ ਉਹ ਵੇਚਦੇ ਸੀ ਇਹਨਾਂ ਨਸ਼ਾ ਕਰਨ ਵਾਲਿਆਂ ਨੂੰ ਹੀ, ਤੇ ਇਹਨਾਂ ਕੋਲੋਂ ਜਿਹੜੇ ਮਜ਼ਦੂਰ ਕਿਸਮ ਦੇ ਲੋਕ ਸੀ ਜਾਂ ਨੌਜਵਾਨ ਮੁੰਡੇ, ਉਹ ਇਹਨਾਂ ਦੇ ਕੋਲ ਆਉਂਦੇ ਸੀ ਤੇ ਦਸ, ਵੀਹ, ਤੀਹ, ਪੰਜਾਹ, ਸੌ ਰੁਪਏ ਤੱਕ ਦੀ ਪੁੜੀਆਂ ਇਹਨਾਂ ਤੋਂ ਲੈ ਕੇ ਜਾਂਦੇ ਸੀ ਤੇ ਨਾਲ ਦੀ ਨਾਲ ਚਿਲਮਾਂ ਵੀ ਇਹਨਾਂ ਤੋਂ, ਇਹ ਜਿਹੜਾ ਗਾਂਜਾ ਕਹਿ ਲਓ ਜਾਂ ਸੁਲਫਾ ਕਹਿ ਲਓ, ਉਹ ਵੀ ਇਹਨਾਂ ਤੋਂ ਲੈ ਕੇ ਜਾਂਦੇ ਸੀ ਤੇ ਉਹ ਇਸ ਦਾ ਨਸ਼ਾ ਕਰਦੇ ਸੀ। ਪੁਲਿਸ ਦੀ ਮੁਸਤੈਦੀ, ਪੁਲਿਸ ਦੀ ਕਲਾਕਾਰੀ, ਪੁਲਿਸ ਦੀ ਕਰਾਮਾਤ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਇੱਕ ਵੀਡੀਓ ਕੱਲ੍ਹ ਹੀ ਵਾਇਰਲ ਹੋਈ ਸੀ ਕਿ ਇੱਕ ਬਿਹਾਰੀ ਔਰਤ ਨਸ਼ਾ ਵੇਚ ਰਹੀ ਸੀ। ਉਸ ਤੋਂ ਬਾਅਦ ਉਹ ਵੀਡੀਓ ਹਜੇ ਲਾਈਵ ਚੱਲ ਰਹੀ ਸੀ ਤੇ ਉਸ ਚਲਦੀ ਚਲਦੀ ਖਬਰ ਦੇ ਵਿੱਚ ਇਹ ਸੂਚਨਾ ਮਿਲ ਗਈ ਕਿ ਪੁਲਿਸ ਨੇ ਉਹਨਾਂ ਦੇ ਖੇਤਰ ਵਿੱਚ ਜਾ ਕੇ ਰੇਡ ਕੀਤੀ ਆ। ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਉੱਥੇ ਹੋ ਰਿਹਾ ਤੇ ਉਸ ਤੋਂ ਬਾਅਦ ਪੁਲਿਸ ਨੇ ਉਸ ਔਰਤ ਸਮੇਤ ਤਿੰਨ ਹੋਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ ਕੁੱਲ ਮਿਲਾ ਕੇ ਚਾਰ ਗ੍ਰਿਫਤਾਰ ਕੀਤੇ।
ਇੱਕ ਨਸ਼ਿਆਂ ਨੂੰ ਲੈ ਕੇ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀ, ਉਸ ਤੋਂ ਬਾਅਦ ਹੁਣ ਕੀ ਰਿਕਵਰੀ ਹੋਈ ਤੇ ਕੀ ਕਾਰਵਾਈ ਸਰ ਕੀਤੀ?
ਜਿਹੜੀ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਸੀਗੀ, ਉਹਦੇ ਸੰਬੰਧੀ ਸਾਡੀ ਪੁਲਿਸ ਪਾਰਟੀ ਅ, ਗਈ ਸੀਗੀ ਤੇ ਪੁਲਿਸ ਪਾਰਟੀ ਨੇ ਜਦੋਂ ਉੱਥੇ ਰ- ਰੇਡ ਕੀਤਾ ਗਿਆ ਪੁਲਿਸ ਪਾਰਟੀ ਵੱਲੋਂ, ਤੇ ਮੌਕੇ ਤੇ ਤਿੰਨ ਨੌਜਵਾਨ ਤੇ ਇੱਕ ਲੇਡੀ ਉੱਥੋਂ ਵ- ਫੜੇ ਗਏ, ਜਿਨ੍ਹਾਂ ਕੋਲ ਛੇ ਸੌ ਪੱਚੀ ਗ੍ਰਾਮ ਗਾਂਜਾ ਤੇ ਇੱਕ ਸੌ ਵੀਹ ਚਲਮਾ ਤੇ ਮੌਕੇ ਤੇ ਪੰਤਾਲੀ ਸੌ ਰੁਪਇਆ ਨਗਦ ਕਰੰਸੀ ਬਰਾਮਦ ਹੋਈ ਹੈ।
ਸਰ, ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ? ਕੋਈ ਲੇਡੀਜ਼, ਕੋਈ ਬੈਕਗ੍ਰਾਉਂਡ ਕੋਈ?
ਇਹਨਾਂ ਦਾ ਬੈਕਗ੍ਰਾਉਂਡ ਤਾਂ ਇਹ ਰਹਿਣ ਵਾਲਾ ਤਾਂ ਇੱਕ ਤਾਂ ਯੂਪੀ ਦਾ ਰਹਿਣ ਵਾਲੀ ਤੇ ਇੱਕ ਤਿੰਨ ਲੇਡੀਜ਼ ਹੈ ਇਹ, ਇੱਕ ਜੈਂਟਸ ਤੇ ਇੱਕ ਪੱਛ ਵੈਸਟ ਬੰਗਾਲ ਤੋਂ ਆ। ਤੇ ਇਹ ਇਹਨਾਂ ਨੇ ਹੁਣ ਜੋਤਰਾਮ ਕਲੋਨੀ ਦੇ ਵਿੱਚ ਆਪਣੀ ਰਿਹਾਇਸ਼ ਰੱਖੀ ਹੋਈ ਆ ਉੱਥੇ। ਤੇ ਇਹ ਜਿਹੜੇ ਲੇਬਰ ਕਲਾਸ ਦੇ ਲੋਕ ਆ, ਉਹਨਾਂ ਨੂੰ ਕੋਈ ਵੀਹ ਰੁਪਏ ਦੀ ਪੁੜੀ ਦਿੰਦੇ ਆ, ਕੋਈ ਦਸ ਰੁਪਏ ਦੀ, ਕੋਈ ਪੰਜਾਹ ਰੁਪਏ ਦੀ, ਇਸ ਤਰ੍ਹਾਂ ਪੁੜੀਆਂ ਬਣਾ ਕੇ ਦਿੰਦੇ ਆ ਉਹਨਾਂ ਨੂੰ।
ਇਹਨਾਂ ਦੇ ਪਹਿਲਾਂ ਕੋਈ ਮੁਕੱਦਮੇ ਹੈਗੇ ਸਰ?
ਇਹ ਵਜੇ ਚੱਲ ਰਹੀ ਹੈ ਤਫਤੀਸ਼, ਉਹ ਐਨ ਬੀ ਚੈੱਕ ਕਰਾਂਗੇ, ਐਨ ਬੀ ਤੋਂ ਚੈੱਕ ਕਰਕੇ ਦੱਸਦੇ ਹਾਂ, ਇਨਵੈਸਟੀਗੇਸ਼ਨ ਦਾ ਹਿੱਸਾ ਜੀ।
ਕਿੰਨੇ ਕਿੰਨੇ ਗ੍ਰਿਫਤਾਰੀਆਂ ਪੈ ਚੁੱਕੀਆਂ ਹੋਈਆਂ ਸੀ?
ਇਹਦੇ 'ਚ ਚਾਰ, ਤਿੰਨ ਲੇਡੀ ਗ੍ਰਿਫਤਾਰ ਹੋਈਆਂ ਤੇ ਇੱਕ ਜੈਂਟਸ ਭੀਮਾ ਸਿੰਘ ਤੇ ਲੇਡੀ ਰੀਤਾ, ਕਵਿਤਾ ਦੇਵੀ ਤੇ ਪ੍ਰੀਤਮ ਮੰਡਲ। F I R lodge ਹੋਈ ਹੈ ਜੀ, ਮੁਕ- ਮੁਕੱਦਮਾ ਨੰਬਰ ਬਾਹਠ ਸਤਾਈ ਦੋ ਚੌਵੀ ਦਾ ਵੀਹ ਏ ਇਕਾਹਠ ਐਨ ਡੀ ਤਹਿਤ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੀ ਸਾਡੀ ਵੱਧ ਤੋਂ ਵੱਧ ਮਦਦ ਕਰਨ। ਜੇ ਕੋਈ ਇਸ ਤਰ੍ਹਾਂ ਦਾ ਕੋਈ ਵਿਅਕਤੀ ਆ ਨਸ਼ਾ ਵੇਚਦਾ ਜਾਂ ਕੋਈ ਲੇਡੀ ਨਸ਼ਾ ਵੇਚਦੀ ਆ, ਉਹ ਪੁਲਿਸ ਨੂੰ ਗੁਪਤ ਤੌਰ 'ਤੇ ਸੂਚਨਾ ਦੇਣ ਤੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤੇ ਅਸੀਂ ਉਹਨਾਂ ਦਾ ਪੂਰਾ ਸਹਿਯੋਗ ਕਰਾਂਗੇ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ। ਜਿਹੜੇ।